ਉਮੈਦਪੁਰੀ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਮੈਂਬਰਸ਼ਿਪ ਡਰਾਈਵ ਸ਼ੁਰੂ ਕਰ ਦਿੱਤੀ ਹੈ ਤੇ ਤੁਸੀਂ ਵੀ ਭਰਤੀ ਦੇ ਮੈਂਬਰ ਸੀ। ਹਾਲਾਂਕਿ ਪਹਿਲਾਂ ਤੁਸੀਂ ਕਹਿ ਚੁੱਕੇ ਹੋ ਕਿ ਮੈਂ Akal Takht Sahib ਦੇ ਹੁਕਮ ਮੁਤਾਬਕ ਭਰਤੀ ਕਮੇਟੀ 'ਚ ਤਾਂ ਹਿੱਸਾ ਲੈ ਸਕਦਾ, ਪਰ ਇਹਦਾ ਹਿੱਸਾ ਨਹੀਂ ਬਣਨਾ। ਤੇ ਅੱਜ ਉਹਨਾਂ ਨੇ ਡਰਾਈਵ ਸ਼ੁਰੂ ਕਰ ਦਿੱਤੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਆਪਣੀ ਮੈਂਬਰਸ਼ਿਪ ਲੈ ਚੁੱਕੇ ਹੈ। ਤਾਂ ਤੁਸੀਂ ਹੁਣ ਮਨ ਕੀ ਬਣਾਇਆ, ਉਸੇ ਤਰ੍ਹਾਂ ਰਹੋਗੇ ਕਮੇਟੀ ਤੋਂ ਦੂਰ ਜਾਂ ਫਿਰ ਭਰਤੀ ਮੁਹਿੰਮ ਦੇ ਵਿੱਚ ਹਿੱਸਾ ਲਓਗੇ?
ਨਹੀਂ ਜੀ, ਅਸੀਂ ਤਾਂ ਉਸੇ ਜਿਸ ਦਿਨ ਮੈਂ ਕੁਝ ਦਿਨ ਪਹਿਲਾਂ ਵੀ ਅਸੀਂ ਗੱਲ ਕੀਤੀ ਸੀ ਵੀ Akal Takht Sahib ਦੇ ਹੁਕਮ ਮੁਤਾਬਕ ਜਿਹੜੀ 7 ਮੈਂਬਰੀ ਕਮੇਟੀ ਬਣੀ ਹੈ ਜੀ, ਸੁਪਰਵਿਜ਼ਨ ਥੱਲੇ ਸਾਰੀ ਭਰਤੀ ਪ੍ਰਕਿਰਿਆ ਹੋਣੀ ਸੀ।
ਜੀ ਜੀ।
ਅਗਰ ਉਹ ਨਹੀਂ, ਉਹਦੇ ਰਾਹੀਂ ਨਹੀਂ ਹੁੰਦਾ, ਕਿਉਂਕਿ ਉਹ ਵੀ ਤੁਹਾਨੂੰ ਪਤਾ ਵੀ ਸਾਰਾ ਪਾਸਾ ਖਿੰਡਿਆ ਖੁੰਡਿਆ ਪਿਆ।
ਹੂੰ
ਜੇ ਅਸੀਂ ਲੱਗੇ ਰਹੇ, ਬਹੁਤ ਕੋਸ਼ਿਸ਼ ਕੀਤੀ, ਸਿੰਘ ਸਾਹਿਬ ਨੂੰ ਮਿਲ ਕੇ, ਪ੍ਰਧਾਨ ਸਾਹਿਬ ਨੂੰ ਮਿਲੇ, SGPC ਦੇ, ਉਹ ਮੁੱਖ ਕਮੇਟੀ ਦੇ ਹੋਰ ਸੱਜਣਾਂ ਨੂੰ, ਸਾਰੇ ਚਾਹੁੰਦੇ ਵੀ ਨੇ, ਪਰ ਇਹ ਸਭ ਕੁਝ ਅਣਦੇਖੀ ਕਰਕੇ ਸ਼੍ਰੋਮਣੀ ਅਕਾਲੀ ਦਲ ਨਾ, ਤੇ ਮੈਂ ਇਹ ਵੀ ਕਹਿ ਲਵਾਂਗਾ Akal Takht Sahib ਨੂੰ ਦੇ ਹੁਕਮਨਾਮੇ ਨੂੰ ਪਿੱਠ ਦੇ ਕੇ ਆਪਣੀ ਮਨਮਾਨੀ ਕੀਤੀ ਜਾ ਰਹੀ ਹੈ।
ਜੀ, ਹੂੰ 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 ਜੀ।
ਔਰ ਦੂਸਰੀ ਵੱਡੀ ਦੁੱਖ ਦੀ, ਬੜੀ ਹੈਰਾਨੀ ਦੀ ਗੱਲ ਇਹ ਵੀ ਹੈ ਵੀ Akal Takht Sahib ਤੋਂ ਤਾਂ ਚਲੋ ਮੰਨ ਲਿਆ ਵੀ ਇਹਨਾਂ ਨੇ ਸ਼ਰਿਆ ਪਤਾ ਵੀ ਪਿੱਠ ਦੇ ਕੇ ਹੁਕਮ ਅਦੂਲੀ ਕਰਕੇ ਲੱਗੇ ਹੋਏ ਨੇ।
ਜੀ ਜੀ।
ਇਹਨਾਂ ਨੇ ਤਾਂ ਇਲੈਕਸ਼ਨ ਕਮਿਸ਼ਨ ਦਾ ਵੀ ਜਿਹੜਾ ਇਹਨਾਂ ਦਾ ਵਿਧਾਨ ਦਿੱਤਾ ਸ਼੍ਰੋਮਣੀ ਅਕਾਲੀ ਦਲ ਦਾ, ਉਹਦੇ ਵਿੱਚ ਲੋਕਤੰਤਰਿਕ ਢੰਗ ਨਾਲ ਚੋਣ ਹੁੰਦੀ ਹੈ, ਭਰਤੀ ਹੁੰਦੀ ਹੈ, ਫਿਰ ਚੋਣ ਹੁੰਦੀ ਹੈ।
ਜੀ, ਜੀ
ਉਹ ਵੀ ਇੱਕ ਮਹੀਨੇ ਵਿੱਚ 25 ਲੱਖ ਦੀ ਭਰਤੀ ਦਾ ਟੀਚਾ ਮਿੱਥਿਆ ਹੈ, ਜਿਹੜਾ ਅਸੰਭਵ ਹੈ।
ਜੀ, ਹੂੰ
ਸਿਰਫ ਨੋਮੀਨੇਸ਼ਨਾਂ ਹੋਣੀਆਂ ਨੇ ਕਿ ਉਹਦੀਆਂ ਵਰਕ ਜਿਹੜੇ ਸਾਡੇ ਆਪਣੇ ਸਰਕਲ ਦੇ, ਭਾਵੇਂ ਡਿਸਟ੍ਰਿਕਟ ਦੇ ਜੇ ਭਾਵੇਂ ਸਟੇਟ ਦੇ ਜਿਹੜੇ ਡੈਲੀਗੇਟ ਬਣਨੇ ਨੇ, ਜੇ ਨੋਮੀਨੇਸ਼ਨ ਕਰਨੇ ਫਿਰ ਵਿਦਨ ਪਾਰਟੀ ਡੈਮੋਕ੍ਰੇਸੀ ਨਹੀਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਵੀ ਇਹਨਾਂ ਨੇ ਤਾਂ ਬਟਰੇ ਕੀਤਾ ਹੋਇਆ ਇੱਕ ਤਰ੍ਹਾਂ ਦਾ, ਤੇ ਦੂਜਾ Akal Takht Sahib ਤੇ ਪਿੱਠ ਦਿੱਤੀ ਹੋਈ ਹੈ।
ਹੂੰ ਜੀ, ਹੂੰ ਤੁਹਾਡਾ ਕਹਿਣ ਦਾ ਭਾਵ ਕਿ ਇੱਕ ਤੇ 7 ਮੈਂਬਰੀ ਕਮੇਟੀ ਜਿਹਦਾ ਤੁਸੀਂ ਵੀ ਹਿੱਸਾ ਸੀ Akal Takht Sahib ਦੇ ਹੁਕਮਾਂ ਦੇ ਮੁਤਾਬਕ, ਇੱਕ ਤਾਂ ਉਹਦੇ ਤੋਂ ਜਿਹੜਾ ਇਨ ਬਿਨ ਲਾਗੂ ਨਹੀਂ ਕੀਤਾ, ਇੱਕ ਤੁਸੀਂ ਕਹਿੰਦੇ ਹੋ ਉੱਥੇ ਉਲੰਘਣਾ ਕਰ ਗਏ, ਦੂਜਾ ਕੀ ਇਲੈਕਸ਼ਨ ਚੋਣ ਕਮਿਸ਼ਨ ਦੇ ਜਿਹੜੀ ਹਦਾਇਤਾਂ ਨੇ ਕੀ ਹੁਣ ਵੀ ਉਲੰਘਣ ਹੋ ਰਹੀ ਹੈ ਜਿਹੜੀ ਹੁਣ ਭਰਤੀ ਮੁਹਿੰਮ ਸ਼ੁਰੂ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ?
ਆਪ ਨਹੀਂ, ਉਹੀ ਤਾਂ ਕਹਿ ਰਿਹਾ ਨਾ ਜੀ, ਇਹ ਤੁਹਾਡੇ ਮੈਂ ਜਦੋਂ ਤੱਕ ਪੋਸੀਬਿਲਿਟੀ ਹੈ ਹੀ ਨਹੀਂ, ਇੱਕ ਮਹੀਨੇ ਦੇ ਵਿੱਚ ਤੁਸੀਂ 25 ਲੱਖ ਦੀ ਇੱਕ ਟਾਰਗੇਟ ਮਿੱਥ ਕੇ ਭਰਤੀ ਕਰ ਲਓ ਮੈਂਬਰਸ਼ਿਪ, ਫਿਰ ਉਹਦਾ ਡੈਲੀਗੇਟ ਬਣਨਗੇ, ਫਿਰ ਇੰਨੇ ਟਾਈਮ ਦੇ ਵਿੱਚ ਇਹ ਸੰਭਵ ਹੈ।
ਹੂੰ ਹੂੰ
ਇਸ ਕਰਕੇ ਇਹ ਸਾਰੀ ਨੋਮੀਨੇਸ਼ਨ ਹੋਣੀ ਹੈ ਤੇ ਨੋਮੀਨੇਸ਼ਨ ਦੇ ਜਿਹੜਾ ਸਾਡਾ ਵਿਧਾਨ ਹੈ ਉਹ ਆਗਿਆ ਨਹੀਂ ਦਿੰਦਾ, ਉਹ ਤੇ ਸਾਰਾ ਇਲੈਕਸ਼ਨ ਹੈ, ਉਹਦਾ ਡੈਮੋਕ੍ਰੈਟਿਕ
ਜੀ ਹੂੰ ਇੱਧਰ ਤਾਂ ਇੱਕ ਮਹੀਨੇ ਦੀ ਚਲੋ ਮਿੱਥਿਆ ਟੀਚਾ, ਪਰ Akal Takht Sahib ਵੇਲੇ ਜਦੋਂ ਹੁਕਮ ਆਇਆ ਸੀ ਸਭ ਨੂੰ ਯਾਦ ਹੋਣਾ ਹੈ ਕਿ ਉਹਨਾਂ ਨੇ ਤਾਂ 6 ਮਹੀਨੇ ਦਾ ਸਮਾਂ ਦੇ ਦਿੱਤਾ ਸੀ।
ਬਣਨੇ ਨੇ। ਹੈਲੋ,
ਹਾਂਜੀ ਹਾਂਜੀ, ਮੈਂ ਕਿਹਾ Akal Takht Sahib ਨੇ ਤਾਂ 6 ਮਹੀਨੇ ਦਾ ਸਮਾਂ ਵੀ ਦਿੱਤਾ ਸੀ ਭਰਤੀ ਮੁਹਿੰਮ ਪੂਰੀ ਕਰਨ ਦਾ।
ਮੈਂ ਇਸੇ ਕਰਕੇ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਲੁਧਿਆਣੇ ਦਾ ਰਿਹਾ ਜੀ 10 ਸਾਲ, 2 ਟਰਮ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਭਰਤੀ ਪ੍ਰਕਿਰਿਆ ਦੇ ਵਿੱਚ।
ਜੀ ਜੀ
6 ਦੇ ਉੱਪਰ ਟਾਈਮ ਲੱਗ ਜਾਂਦਾ, ਕਈ ਵਾਰੀ 7-8 ਮਹੀਨੇ ਵੀ ਆਰਾਮ ਨਾਲ ਲੱਗ ਜਾਂਦੇ ਨੇ, ਕਿਉਂਕਿ ਉਹ ਕਾਫੀ ਕੰਮ ਹੁੰਦਾ।
ਹੂੰ
ਅਕਸਰ ਉਹ ਆਪਾਂ ਹਰ ਬੰਦੇ ਕੋਲ ਵੋਟਰ ਕੋਲ ਪਹੁੰਚ ਕਰਨੀ ਆ।
ਜੀ।
ਤੇ ਹੁਣ ਤੁਸੀਂ ਦੇਖੋ ਸ਼੍ਰੋਮਣੀ ਕਮੇਟੀ ਦੀਆਂ 2.5 ਸਾਲਾਂ ਦੇ ਵਿੱਚ 35-36 ਲੱਖ ਵੋਟਾਂ ਬਣੀਆਂ ਸੀ 2.5 ਸਾਲਾਂ ਦੇ ਵਿੱਚ।
ਜੀ
ਨਾਲੇ ਸਰਕਾਰ ਨੇ ਹਰ ਯਤਨ ਕੀਤਾ ਸੀ, ਆਪਣੇ BLO ਲਾ ਕੇ ਤੇ ਹਰ ਕੈਂਪ ਲਾ ਲਾ ਕੇ, ਪਰ ਫਿਰ ਵੀ ਉਹਨਾਂ ਨੇ ਕਿਵੇਂ ਕੀਤਾ ਜੀ, ਜਦ ਇਲੈਕਸ਼ਨ ਹੋ ਰਹੇ ਨੇ ਉਹ ਜਲਦੀ ਵੀ 50 ਲੱਖ ਦਾ ਟੀਚਾ ਪੂਰਾ ਕਰੋ।
ਹੂੰ ਜੀ।
ਪਰ ਇਹ ਤਾਂ ਹੁਣ 25 ਲੱਖ ਦਾ ਟੀਚਾ, ਇਹ ਸਮਝ ਲਓ ਵੀ ਇਹ ਉਸ ਤਰ੍ਹਾਂ ਦੀ ਭਰਤੀ ਹੋ ਨਹੀਂ ਸਕਣੀ।
ਹੂੰ
ਇਹ ਹੱਦ ਨਹੀਂ, ਇਹ ਪੱਕੀ ਗੱਲ ਆ ਜੀ, ਭਾਵੇਂ ਇਸ ਗੱਲ ਦੀ ਕੋਈ ਇਨਕੁਆਇਰੀ ਆਪਣੇ ਤੌਰ ਤੇ ਕਰਕੇ ਦੇ ਲਵੇ, ਨਹੀਂ ਹੋਣੀ ਉਹ ਭਰਤੀ, ਇਹ ਤਾਂ ਸਿਰਫ ਨੋਮੀਨੇਸ਼ਨ ਹੋਣੀ ਆ, ਜੋ ਕਿ ਆਪਣੇ ਵਿਧਾਨ ਦੇ ਉਲਟਾ ਅਕਾਲੀ ਦਲ ਦੇ, ਜੋ ਕਿ ਇਲੈਕਸ਼ਨ ਕਮਿਸ਼ਨ ਦੇ ਕੋਲ ਪਿਆ।
ਹੂੰ ਜੀ। ਜੀ। ਹੂੰ ਜਿਸ ਦਿਨ ਇਹਨਾਂ ਨੇ ਐਲਾਨ ਕੀਤਾ ਸੀ ਉਹਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਬੈਠੇ ਸੀ ਪ੍ਰੈਸ ਕਾਨਫਰੰਸ ਵਿੱਚ, ਤੁਸੀਂ ਵੀ ਸ਼ਾਇਦ ਉਹ ਸੁਣਿਆ ਹੋਵੇ, ਉਹ ਇੱਥੇ ਮੈਂ ਜ਼ਿਕਰ ਕਰ ਦਿੰਦਾ।
ਜੀ
ਉਹਨਾਂ ਨੇ ਕਿਹਾ ਸੀ, ਤੁਹਾਡਾ ਨਾਮ ਲਿਆ, ਮਨਪ੍ਰੀਤ ਇਆਲੀ ਸਾਹਿਬ ਦਾ ਨਾਮ ਲਿਆ ਤੇ ਹੋਰ ਵੀ ਇੱਕ ਮੈਂਬਰ ਦਾ ਨਾਮ ਲਿਆ, ਇਕਬਾਲ ਸਿੰਘ ਝੁੰਦਾ ਦਾ ਨਾਮ ਲਿਆ, SGPC ਪ੍ਰਧਾਨ ਦੀ ਵੀ ਡਿਊਟੀ ਲੱਗੀ।
ਜੀ
ਕਹਿੰਦੇ ਜੇ ਅਸੀਂ ਇਹਨਾਂ ਨਾਲ ਜੇ 7 ਮੈਂਬਰੀ ਕਮੇਟੀ ਵਾਲਾ ਹੁਕਮ ਮੰਨਣਾ ਹੁੰਦਾ, ਜੇ ਨਾ ਮੰਨਣਾ ਹੁੰਦਾ ਤਾਂ ਇਹਨਾਂ ਨੂੰ ਸ਼ਾਮਲ ਹੀ ਕਿਉਂ ਨਾ ਕਰਦੇ? ਸਾਨੂੰ ਪਤਾ ਹੈ ਕਿ ਸਾਡੇ ਖਿਲਾਫ ਵੀ ਗਏ ਆ ਇੱਕ ਹੱਦ ਤੇ ਜਾ ਕੇ, ਫਿਰ ਵੀ ਅਸੀਂ ਥਾਂ ਦਿੱਤੀ ਹੈ ਇਹਨਾਂ ਨੂੰ, ਇਸ ਕਮੇਟੀ ਦੇ ਵਿੱਚ ਹਿੱਸਾ ਦਿੱਤਾ ਜਿਹੜਾ।
ਨਹੀਂ, ਦੇਖੋ ਮੇਰੀ ਬੇਨਤੀ ਸੁਣੋ, ਮੈਂ ਤਾਂ ਫਿਰ ਅਸੀਂ 7 2 ਛੱਡ ਕੇ ਦਿੱਤੇ, ਤਾਂ ਇੱਕ ਤਾਂ ਬੀਬੀ ਦਾ ਮੰਨ ਲਿਆ ਵੀ EMPLOYEE ਹੈ ਜੀਪੀਟੀ ਦੇ ਐਜੂਕੇਸ਼ਨ ਲਾਈਨ ਮੰਨ ਲਿਆ, ਪਰ ਸਾਹਿਬ ਗੁਰਪ੍ਰਤਾਪ ਸਿੰਘ ਬਟਾਲਾ ਤਾਂ ਪਾਰਟੀ 'ਚ ਉਹ ਤਾਂ ਨਹੀਂ ਹੈ, ਉਹ ਮੈਂਬਰ ਨੇ ਸਾਡੇ, ਕਨਵੀਨਰ ਸੀ ਦੂਜੇ ਧੜੇ ਦੇ।
ਜੀ। ਹੂੰ ਜੀ ਜੀ ਜੀ। ਹੂੰ ਕੀ ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ ਕਿ ਸ਼ਾਮਲ ਕਰਨਾ ਕਿ ਨਹੀਂ ਕਰਨਾ?
ਚਲੋ ਨਾ, ਸਾਨੂੰ ਇਹ ਵੀ ਨਹੀਂ ਪੁੱਛਿਆ ਤੁਹਾਡੀ ਡਿਊਟੀ ਕਿੱਥੇ ਲਾਉਣੀ ਹੈ। ਪਹਿਲੀ ਗੱਲ ਤਾਂ ਜੀ ਜਿਹੜੀ ਇਹ ਡਿਊਟੀ ਪੰਜਾਂ ਵਿੱਚੋਂ ਸੱਤਾਂ ਵਿੱਚੋਂ 5 ਲਾਏ ਵੀ ਨੇ, ਉਹਨਾਂ ਨੂੰ ਤੁਸੀਂ ਉਹਨਾਂ ਦੀ ਜਗ੍ਹਾ ਤਾਂ ਦੇਖੋ ਕਿੱਥੇ ਕਿੱਥੇ ਲਾਏ ਨੇ।
ਹੂੰ ਹੂੰ
ਸਿਰਫ ਇਹ ਵੀ ਤੁਹਾਡੀ ਬੜੀ ਵੱਡੀ ਲੋਕਾਂ ਜਿਹੜੀ ਅਹਿਮੀਅਤ ਹੈ ਨਾ 7 ਮੈਂਬਰੀ ਕਮੇਟੀ ਦੀ, ਲਾਓ ਅਸੀਂ ਹੁਣ ਡਿਊਟੀ ਲਾਉਂਦੇ ਹਾਂ ਤੁਹਾਡੀ।
ਜੀ।
ਮੈਂ ਜੀ ਹਿਮਾਚਲ ਚ ਲਾਤੀ, ਮਨਪ੍ਰੀਤ ਸਿੰਘ ਵਾਲੀ ਦੀ ਲਾਤੀ ਉੱਥੇ ਰਾਜਸਥਾਨ ਲਾਤੀ, Dhami ਸਾਹਿਬ ਦੀ ਜ਼ਿਲ੍ਹਾ ਦੇ ਕੇ ਬਾਕੀ ਜੰਮੂ ਕਸ਼ਮੀਰ ਚ ਲਾਤੀ।
ਹੂੰ ਰਾਜਸਥਾਨ। ਹੂੰ
ਹਾਂਜੀ, ਤੇ ਬਡੂੰਗਰ ਸਾਹਿਬ ਬਜ਼ੁਰਗ ਨੇ ਵਿਚਾਰੇ ਸਾਰਾ ਮਾਲਵੇ ਦੇ ਇੰਚਾਰਜ ਹੋਣਗੇ ਜੀ, ਕੋਈ ਹੋਰ ਜਾਣੇ ਕਿੱਥੇ ਜਾਣਗੇ।
ਜੀ।
ਤੀਜੀ ਗੱਲ, ਪੰਜਵੀਂ ਹੈਗਾ ਇਕਬਾਲ ਸਿੰਘ ਝੁੰਦਾ, ਸਿਰਫ 2 ਹਲਕੇ, ਛੋਟਾ ਜਿਹਾ ਜ਼ਿਲ੍ਹਾ ਕੋਟਲਾ ਤੇ ਇੱਕ ਉਹਨਾਂ ਦਾ ਆਪਦਾ ਇੱਕ ਹੋਰ ਹਲਕਾ।
ਹੂੰ
ਤੇ ਇਹ ਮਤਲਬ ਸਾਡੇ ਕੋਈ ਡੈਲੀਗੇਟ ਪੰਜਾਬ ਦੇ ਵਿੱਚ ਸਾਡੇ ਰਾਹੀਂ ਜਾਂ ਸਾਡੇ ਵੱਲੋਂ ਨਾ ਬਣ ਸਕੇ, ਅਸੀਂ ਖੁਦ ਨਾ ਬਣ ਸਕੀਏ, ਇਹ ਵੀ ਕਹਿ ਲਵਾਂ ਮੈਂ।
ਹੂੰ ਹੂੰ
ਤੀਜੀ ਗੱਲ ਮੈਂ ਇਹ ਗੱਲ ਕਰਾਂ ਵੀ ਇਹ ਅਸਲੀ ਅਸਰਅੰਦਾਜ਼ ਇਸ ਭਰਤੀ ਤੇ ਨਾ ਹੋ ਸਕੇ।
ਹੂੰ
ਉਸ ਕਮੇਟੀ ਨੂੰ ਤਾਂ ਇਹਨਾਂ ਨੇ ਦਰਕਨਾਰ ਹੀ ਨਹੀਂ ਕੀਤਾ, ਬਲਕਿ ਉਹਨਾਂ ਨੂੰ ਇੱਕ ਨੀਵਾਂ ਕਰ ਦਿਖਾ ਕੇ ਮਤਲਬ ਦਿਖਾਉਣ ਦਾ ਯਤਨ ਕੀਤਾ ਵੀ ਹਾਂ ਵੀ ਇਹ ਅਸੀਂ ਕੋਈ ਪਰਵਾਹ ਨਹੀਂ ਕਰਦੇ।
ਜੀ। ਹੂੰ ਹੂੰ
ਹੁਕਮਨਾਮੇ ਤਾਂ ਦੂਰ ਦੀ ਗੱਲ ਆ ਜੀ ਮੰਨਣ ਦੀ, ਹੁਕਮਨਾਮਾ ਮੰਨਦਾ ਹੁੰਦੇ ਤਾਂ ਫਿਰ ਉਹ ਕਮੇਟੀ ਦੇ ਹਵਾਲੇ ਕਿਉਂ ਨਹੀਂ ਕੀਤੀ?
ਜੀ। ਤਾਂ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੋਣ ਵੀ ਹੋਣ ਜਾ ਰਹੀ ਹੈ ਮਾਰਚ ਮਹੀਨੇ ਦੇ ਵਿੱਚ, ਫਿਰ ਇਹਦਾ ਮਤਲਬ ਇਹ ਸਮਝਿਆ ਜਾਵੇ ਕਿ ਤੁਸੀਂ ਕਹਿ ਰਹੇ ਹੋ ਕਿ ਵਿਧੀ ਵਿਧਾਨ ਨੂੰ ਖਿਆਲ ਹੀ ਨਹੀਂ ਰੱਖਿਆ ਜਾ ਰਿਹਾ, ਤਾਂ ਫਿਰ ਮਨਮਰਜ਼ੀ ਦਾ ਪ੍ਰਧਾਨ ਮਿਲੇਗਾ ਸ਼੍ਰੋਮਣੀ ਅਕਾਲੀ ਦਲ ਨੂੰ?
ਉਹ ਤਾਂ ਪੱਕਾ ਹੀ ਹੈ ਜੀ।
ਹੂੰ
ਜਦੋਂ ਨੋਮੀਨੇਸ਼ਨ ਥੱਲੇ ਹੋਵੇ ਤਾਂ ਉੱਪਰ ਵੀ ਉਹ ਸਿਸਟਮ ਬਣੇ ਨਾ, ਇਹ ਕਰਨੀ ਜਲਦਬਾਜ਼ੀ ਚ ਤਾਂ ਹੀ ਹੈ। ਅੱਜ ਤੱਕ ਕਦੇ ਨਹੀਂ ਹੋਇਆ ਬਈ ਇੰਨੇ ਚਿਰ 'ਚ ਭਰਤੀ ਤੇ ਪ੍ਰਧਾਨ ਦੀ ਚੋਣ ਫਲਾਣੀ ਡੇਟ ਵੀ ਰੱਖ ਦਿੱਤੀ।
ਹੂੰ ਜੀ।
ਚਲੋ ਇਹ ਇਸ ਕਰਕੇ ਇਹ ਤਾਂ ਜਿਵੇਂ ਕਹਿੰਦੇ ਨੇ ਲੋਕਤੰਤਰੀ ਪ੍ਰਕਿਰਿਆ ਜੇ ਪਾਰਟੀ ਦੀ ਸਾਰੇ ਪੰਜਾਬ ਚ ਨਾ ਪੰਜਾਬ ਤੋਂ ਬਾਹਰ ਵੀ ਕਹਿੰਦੇ ਨੇ ਸਾਡੇ ਹੈਗੇ ਨੇ ਆਉਂਦੇ ਨੇ ਡੈਲੀਗੇਟ, ਇਹ ਕਿਵੇਂ ਸੰਭਵ ਹੈ?
ਜੀ
ਸੰਭਵ ਹੈ, ਅਸੰਭਵ ਹੈ, ਯਾਨੀ ਵੀ ਇੰਪੋਸੀਬਲ ਹੈ, ਹੋ ਨਹੀਂ ਸਕਣਾ। ਇਹ ਨੋਮੀਨੇਸ਼ਨ ਸਾਰੀ ਉਹਨਾਂ ਨੇ ਪ੍ਰਧਾਨ ਦੀ
ਜੀ ਜੀ। ਇਸ ਹਾਲਾਤ ਦੇ ਵਿੱਚ ਇੱਕ ਗੱਲ ਹੋਰ ਸਮਝੋ ਬਾਹਰ ਨਜ਼ਰ ਆ ਰਹੀ ਹੈ, ਉਹ ਸਾਨੂੰ ਤੇ ਆ ਰਹੀ ਹੈ, ਹੋ ਸਕਦਾ ਇਹਦੇ ਤੇ ਲੋਕ ਵੀ ਸੋਚ ਰਹੇ ਹੋਣ, ਉਹ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ। ਉਹ ਸਥਿਤੀ ਕਲੀਅਰ ਨਹੀਂ ਹੋਈ। Akal Takht Sahib ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਦਾ ਵੀ ਬਿਆਨ ਆਉਂਦਾ ਬਾਅਦ ਵਿੱਚ, ਜਦੋਂ ਇਹ ਕਮੇਟੀ ਇਹਨਾਂ ਨੇ ਬਣਾਈ, ਉਹ ਕਹਿੰਦੇ ਕਿ 7 ਮੈਂਬਰੀ ਕਮੇਟੀ ਵੀ ਸਟੈਂਡ ਕਰੇਗੀ, ਉਹ ਵੀ ਸਰਗਰਮ ਰਹੇਗੀ।
ਜੀ।
ਫਿਰ ਇਸ ਹਾਲਾਤ ਵਿੱਚ ਕਿਵੇਂ ਕੰਮ ਕਰ ਸਕਦੀ ਹੈ 7 ਮੈਂਬਰੀ ਕਮੇਟੀ?
ਅੱਛਾ ਜੀ, ਉਸ ਜਦੋਂ ਤੁਸੀਂ ਇਹਨਾਂ ਦੀ ਬਿਆਨ ਦੀ ਗੱਲ ਕਰਦੇ ਹੋ ਉਹਨਾਂ ਦੇ, ਉਦੋਂ ਬਾਅਦ ਅਸੀਂ ਮਿਲੇ ਸੀ ਜਿਹੜਾ ਵੀ ਤੁਸੀਂ ਉਹਦਾ ਕੰਟਰਾਡਿਕਟਰੀ ਆਪਾ ਵਿਰੋਧੀ ਜਾਂ ਤੁਹਾਡੀ ਉਹ ਸਟੇਟਮੈਂਟ ਲੱਗੀ ਹੈ ਜੀ ਸਾਰਿਆਂ ਨੂੰ।
ਜੀ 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 ਜੀ
ਤੁਸੀਂ ਕਿਹਾ ਵੀ 7 ਮੈਂਬਰੀ ਕਮੇਟੀ ਸਟੈਂਡ ਕਰਦੀ ਆ, ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਹੈ ਜਿਹਦਾ ਉਹ ਅਨਾਉਂਸ ਕਰ ਚੁੱਕੇ ਨੇ ਕਿਤੇ ਕਿਤੇ ਡਿਊਟੀਆਂ ਨੇ, ਉਹਦਾ ਵੀ ਸਵਾਗਤ ਕਰਦੇ ਆ, ਚੰਗੀ ਗੱਲ ਹੈ।
ਜੀ ਜੀ
ਹੁਣ ਇਹਨਾਂ ਤੁਸੀਂ ਦੱਸੋ ਵੀ 7 ਮੈਂਬਰੀ ਕਮੇਟੀ ਹੁਣ ਇਹ ਸੀਜ਼ ਹੋ ਗਈ, ਉਹੀ ਕੰਮ ਕਰੂਗੀ ਕਿ ਸਾਡੇ ਰਾਹੀਂ ਹੋਣੀ ਹੈ ਭਰਤੀ?
ਜੀ ਜੀ।
ਸਾਡੇ ਰਾਹੀਂ ਤਾਂ ਹੋਣੀ, ਤਾਂ ਉਹਨਾਂ ਆਪਣਾ ਸਾਰਾ ਜਿਹੜੀ ਡਿਊਟੀਆਂ ਲਾ ਕੇ ਅਨਾਉਂਸ ਕਰ ਦਿੱਤਾ ਸਾਰਾ ਕੁਛ ਜੀ।
ਕੀ ਕਹਿੰਦੇ ਜੀ ਫਿਰ?
ਉਹ ਕਹਿੰਦੇ ਵੀ ਨਹੀਂ, ਇਹ ਗੱਲ ਨਹੀਂ, 7 ਮੈਂਬਰੀ ਕਮੇਟੀ ਦੇ ਰਾਹੀਂ ਹੋਊਗੀ। ਮੈਂ ਤੁਸੀਂ ਜ਼ਿਆਦਾ ਡਾਇਰੈਕਸ਼ਨ ਦਿਓ, ਸਾਡੀ ਬੇਨਤੀ ਸੀ ਉਸ ਡਾਇਰੈਕਸ਼ਨ ਦਿਓ ਨਾ ਤੁਸੀਂ।
ਜੀ
ਇਹ ਤਾਂ ਜੀ ਅਸੀਂ ਇੱਕ ਦੂਜੇ ਨਾਲ, ਅਸੀਂ 7 ਮੈਂਬਰੀ ਕਮੇਟੀ ਔਰ ਕਿੱਥੇ ਬੈਠ ਕੇ ਤੇ ਕਿਵੇਂ ਆਪਣੀ ਭਰਤੀ ਪ੍ਰਕਿਰਿਆ ਕਿਸ ਨਾਂ ਤੇ ਕਰੇਗੀ, ਕਿਸ ਕਪੈਸਿਟੀ ਕਰੇਗੀ?
ਜੀ।
ਸ਼੍ਰੋਮਣੀ ਅਕਾਲੀ ਦਲ ਦੀ ਉਹ ਵੀ ਕਰਦੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਅਸੀਂ ਵੀ ਕਰਾਂਗੇ।
ਕਿਉਂਕਿ 7 ਮੈਂਬਰੀ ਕਮੇਟੀ ਤੇ ਆਪਣਾ ਕੰਮ ਉਦੋਂ ਤੱਕ ਸ਼ੁਰੂ ਵੀ ਨਹੀਂ ਕਰ ਸਕਦੀ ਵਿਧਾਨ ਮੁਤਾਬਕ ਜਦੋਂ ਤੱਕ ਵਰਕਿੰਗ ਕਮੇਟੀ ਦੇ ਵਿੱਚ ਮਤਾ ਨਹੀਂ ਆਉਂਦਾ।
ਮਤਾ ਜੀ ਇਹੀ ਪਾਉਣਾ ਸੀ ਜਿੱਦਣ ਪਹਿਲੀ ਵਾਰੀ ਅਸੀਂ ਬਣੇ ਨਾ ਪ੍ਰਧਾਨ ਸਾਹਿਬ ਧਾਮੀ ਸਾਹਿਬ ਨੂੰ, ਮੈਂ ਤੇ ਬੰਡਾਲਾ ਸਾਹਿਬ ਉਹਨਾਂ ਦੇ ਹੁਸ਼ਿਆਰਪੁਰ ਦਿੱਲੀ ਉਹਨੇ ਰੈਜ਼ੀਡੈਂਸੀ ਅਸੀਂ ਕਿਹਾ ਸੀਗਾ, ਉਹ ਕਹਿੰਦੇ ਕਾਨੂੰਨੀ ਅੜਚਨ।
ਜੀ ਜੀ
ਮੈਂ ਜੀ ਕੋਈ ਕਾਨੂੰਨੀ ਅੜਚਨ ਨਹੀਂ, ਜੇ ਤਾਂ ਤੁਸੀਂ ਪੰਜਾਬੀ 'ਚ ਕਹਿ ਦਈਏ ਵੀ ਗੱਡੇ ਦਾ ਖੱਟਾ ਬੰਨਣਾ ਫਿਰ ਤਾਂ ਮੈਂ ਜੋ ਮਰਜ਼ੀ ਕਹਿ ਲਓ, ਉਹਦਾ ਬਹਾਨਾ ਪਾ ਦਿਓ।
ਹੂੰ ਜੀ ਜੀ। ਹੂੰ
ਇੱਕ ਰੈਜ਼ੋਲੂਸ਼ਨ ਇਹ ਵੀ ਜਿਹੜੇ ਅਸਤੀਫੇ ਜਿਹਦੇ ਜਿਹਦਾ ਆਇਆ ਵੀ ਪ੍ਰਵਾਨ ਕੀਤਾ ਜਾਂਦਾ। ਨੰਬਰ 2 ਤੇ ਇਹ ਆਉਣਾ ਵੀ ਭਰਤੀ ਅਕਾਲੀ ਦਲ ਦੀ ਡਿਊ ਆ 5 ਸਾਲਾਂ ਬਾਅਦ ਹੁੰਦੀ ਹੈ, ਉਹਦੇ ਲਈ ਆ ਕਮੇਟੀ ਬਣਾਈ ਜਾਂਦੀ ਆ, ਉਹਦੇ ਨਾਲ ਇੱਕ ਸਕੱਤਰ ਲਾਉਣ ਦੇ ਤੁਸੀਂ ਆਪਣੀ ਮਰਜ਼ੀ ਨਾਲ ਚੱਲ ਜਾਣਾ ਸੀ ਕੰਮ ਵੀ ਇਹ ਆਪਣਾ 6 ਮਹੀਨੇ ਵਿੱਚ ਜਿਹੜੇ ਅਕਾਲੀ ਦਲ ਦੇ ਵਿਧਾਨ ਮੁਤਾਬਕ ਜੋ ਨੋਰਮ ਦੇ ਉਹਦੇ ਮੁਤਾਬਕ ਕੋਈ ਭਰਤੀ ਕਰਕੇ ਡੈਲੀਗੇਟ ਬਣਾ ਕੇ ਪ੍ਰਧਾਨ ਦੀ ਤੇ ਅਹੁਦੇਦਾਰਾਂ ਦੀ ਚੋਣ ਕੀਤੀ ਜਾਵੇਗੀ।
ਜੀ ਜੀ ਹੂੰ ਹੂੰ ਜੀ
ਮੌਕਾ ਤਾਂ ਇਹ ਸੀਗਾ, ਪਰ ਉਹ ਕਹਿੰਦੇ ਨਹੀਂ ਜੀ ਪੋਸੀਬਲ।
ਹੂੰ
ਹੁਣ ਉਹ ਵੀ ਇਸ ਵਿੱਚ ਨੇ ਕਿਉਂਕਿ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਆ ਉਹਦੀ ਡਿਊਟੀ ਸਭ ਤੋਂ ਪਹਿਲਾਂ ਹੈ ਵੀ Akal Takht Sahib ਦੇ ਹੁਕਮਾਂ ਦੀ ਪਾਲਣਾ ਕਰਨੀ ਤੇ ਕਰਾਉਣੀ, ਉਹਦੀ ਡਿਊਟੀ ਹੈ ਜੀ।
ਜੀ ਹੂੰ ਜੀ ਜੀ
ਕਿਉਂਕਿ ਉਹਨਾਂ ਨੇ Akal Takht Sahib ਦੇ ਆਦੇਸ਼ਾਂ ਨੂੰ ਪਹਿਲ ਦੇ ਆਧਾਰ ਤੇ ਮੰਨਣਾ।
ਹੂੰ
ਫਿਰ ਅਕਾਲੀ ਦਲ ਹੋਂਦ ਜੀ ਉੱਥੇ ਤਾਂ ਆਇਆ ਸੀ ਸ਼੍ਰੋਮਣੀ ਕਮੇਟੀ ਦੇ ਕਹਿਣ ਤੇ ਹੀ ਮਹੀਨੇ ਬਾਅਦ ਹੀ ਜਦੋਂ ਸੁਣ ਵੀ ਸਾਡੇ ਜਿਹੜੇ ਗੁਰਮਤੇ ਮਤੇ ਹੋਣਗੇ ਕਹਿ ਲਈਏ, ਉਹਨਾਂ ਨੂੰ ਇੰਪਲੀਮੈਂਟ ਕਰਾਉਣ ਵਾਸਤੇ ਇੱਕ ਦਲ ਚਾਹੀਦਾ, ਇੱਕ ਫੋਰਸ ਚਾਹੀਦਾ ਜਿਹਦਾ ਨਾਂ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ।
ਜੀ ਜੀ ਹੂੰ
ਉਹ ਹੁਣ ਇਹ ਚਾਹੀਦਾ ਤਾਂ ਧਾਮੀ ਸਾਹਿਬ ਨੂੰ ਅਸੀਂ ਉਦੋਂ ਵੀ ਕਹਿ ਕੇ ਗਏ ਜੇ ਚੰਡੀਗੜ੍ਹ ਮਿਲਿਆ ਥੋੜ੍ਹੇ ਦਿਨ ਪਹਿਲਾਂ, ਤੁਸੀਂ ਇਮੀਡੀਏਟਲੀ ਮੀਟਿੰਗ ਸੱਦੋ, ਸੱਤੇ ਮੈਂਬਰ ਬੈਠ ਕੇ ਵਿਚਾਰ ਕਰ ਲਾਂਗੇ ਉਹਦੇ ਚ ਕੀ ਕਰਨਾ ਚਾਹੀਦਾ।
ਜੀ ਹੂੰ
ਔਰ ਉਹ ਨਹੀਂ ਹੋ ਨਹੀਂ ਸਕੀ, ਅਜੇ ਤੱਕ ਕੀਤੀ ਨਹੀਂ। ਮੈਂ ਕੱਲ੍ਹ ਪਰਸੋਂ, ਕੱਲ੍ਹ ਦਾ ਵੀ ਅੱਜ ਮੈਂ ਕੁਛ ਠੀਕ ਨਹੀਂ ਹੈ, ਨਾ ਸਾਜਾ ਸਿਹਤ, ਤੇ ਇਸ ਕਰਕੇ ਮੈਂ ਤੁਹਾਡੇ ਕੋਲ ਕਹਿੰਦਾ ਵੀ ਮੈਨੂੰ ਜਿੰਨੀ ਇਹ ਅਫੜਾ ਤਫੜੀ ਦੇ ਵਿੱਚ ਆਪਾਂ ਭਰਤੀ ਕਰ ਵੀ ਲਵਾਂਗੇ, ਮੈਨੂੰ ਦੁੱਖ ਇਸ ਗੱਲ ਦਾ ਲੱਗਦਾ।
ਜੀ। ਹੂੰ ਜੀ।
ਜਿਸ ਅਕਾਲੀ ਦਲ ਨੂੰ ਰਿਵਾਈਵ ਕਰਨ ਵਾਸਤੇ ਪੰਥਕ ਸਭਾ ਦੇ ਵਿੱਚ ਇੱਕ ਚਾਅ ਪੈਦਾ ਹੋਇਆ ਸੀ 2 ਦਸੰਬਰ ਫੈਸਲਿਆਂ ਤੋਂ ਬਾਅਦ, ਤੇ ਉਹ ਇੰਨਾ ਬੱਠਾ ਨਹੀਂ ਬਲਕਿ ਉਹ ਦੋ ਨੈਗੇਟਿਵ ਚਲਿਆ ਗਿਆ ਵੀ ਇਹਨਾਂ ਨੇ ਤਾਂ ਰਹਿੰਦਾ ਖੁੰਦਾ ਵੀ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਬਿਠਾਉਣਾ।
ਜੀ। ਹੂੰ ਹੂੰ ਹੂੰ। ਤਾਂ ਹੁਣ ਜਿਹੜੀ ਸਥਿਤੀ ਦੇ ਵਿੱਚ ਪੰਥਕ ਧਿਰਾਂ ਹੋਈਆਂ ਪਈਆਂ ਨੇ, ਆਪੋ ਆਪਣੇ ਥਾਂ ਦੇ ਉੱਤੇ ਖਿੰਡੀਆਂ ਪੁੰਡੀਆਂ ਪਈਆਂ, ਉਹ ਉਸ ਨੂੰ ਉਹਨਾਂ ਦਿਨਾਂ ਦੌਰਾਨ ਇੱਕ ਨਵੀਂ ਪਾਰਟੀ ਵੀ ਹੋਂਦ ਚ ਆ ਗਈ, ਤਾਂ ਉਮੈਦਪੁਰੀ ਸਾਹਿਬ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ ਕਿ ਰਸਤੇ ਫਿਰ ਕੀ ਬਚਦੇ ਨੇ, ਚੱਲਿਆ ਕਿਵੇਂ ਜਾਏਗਾ ਅੱਗੇ, ਤੁਸੀਂ ਕਿਹੜੀ ਧਿਰ ਨਾਲ ਖੜੋਗੇ?
ਕਿਉਂਕਿ ਜਦੋਂ ਦੇਖੋ, ਅੱਜ ਅਸੀਂ ਤਾਂ ਸਿਰਫ Akal Takht Sahib ਦੇ ਹੁਕਮ ਤੇ ਖੜੇ ਹਾਂ ਅਸੀਂ, ਕਿਉਂਕਿ ਠੀਕ ਹੋ ਜੀ, ਇਹਨਾਂ ਤਾਂ ਆਪਣੀ ਮਰਜ਼ੀ ਨਾਲ ਸ਼ੁਰੂ ਕਰ ਲਿਆ ਕੰਮ।
ਹੂੰ
ਹੁਣ ਆਪਸ ਵਿੱਚ ਅਸੀਂ ਬੈਠ ਕੇ ਵਿਚਾਰ ਕਰਾਂਗੇ ਵੀ ਹੁਣ ਕੀ ਕੀਤਾ ਜਾ ਸਕਦਾ।
ਹੂੰ
Akal Takht Sahib ਬੇਨਤੀ ਕਰਾਂਗੇ ਕਿ ਹੁਣ ਸਾਨੂੰ ਦੱਸੋ ਰਾਹ ਕਿਹੜਾ ਜੀ।
ਹੂੰ
ਅਸੀਂ ਤਾਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਨ ਵਾਸਤੇ ਤਤਪਰ ਸੀ ਤੇ ਹਾਜ਼ਰ ਰਹੇ ਹਾਂ।
ਜੀ।
ਵਾਰ-ਵਾਰ ਅਸੀਂ ਬੇਨਤੀ ਕੀਤੀ ਵੀ ਤੁਸੀਂ ਹੁਣ ਸਾਨੂੰ ਦੱਸੋ ਅਸੀਂ ਕਿਹੜਾ ਰਾਹ ਅਪਣਾਈਏ।
ਹੂੰ
ਜੇ ਤੁਸੀਂ ਕਹਿੰਦੇ ਚੱਲ ਆਪਣੇ ਚੁੱਲ੍ਹੇ ਸਮੇਟ ਕੇ ਉਸ ਬੰਦ ਕਰਕੇ ਆ ਗਏ ਸੀ, ਲਓ ਜੀ, ਤੇ ਹੁਣ ਸਾਡੇ ਲਈ ਕੀ ਦੱਸੋ ਤੁਸੀਂ।
ਜੀ। ਜੀ ਜੀ।
ਇਸ ਕਰਕੇ ਇਹ ਬੜਾ ਜਿਹੜਾ ਇਹਨਾਂ ਨੇ ਆਪ ਉਦਰੀ ਕੀਤੀ ਹੈ ਨਾ, ਇਹਦਾ ਖਮਿਆਜ਼ਾ ਮੈਂ ਕਹਿੰਦਾ ਇਹਨਾਂ ਲੀਡਰਾਂ ਨੂੰ ਤਾਂ ਭੁਗਤਣਾ ਪੈਣਾ। Shiromani Akali Dal ਦਾ ਵੀ ਲੋਕਾਂ ਦੇ ਵਿੱਚ ਹੋਰ ਇਹਨਾਂ ਨੇ ਮੈਂ ਕਹਿੰਦਾ ਵੀ ਨੁਕਸਾਨ ਕਰਨਾ, ਲੋਕਾਂ ਦੇ ਮਨੋਂ ਹੋਰ ਲਾਹ ਦੇਣੀ ਹੈ ਕੋਈ ਬਾਤ।
ਹੂੰ ਜੀ। ਚਲੋ, ਤੁਸੀਂ ਸਾਡੇ ਨਾਲ ਕੀਮਤੀ ਸਮਾਂ ਕੱਢ ਕੇ ਵਿਚਾਰ ਸਾਂਝੇ ਕੀਤੇ ਆ, ਬਹੁਤ ਸ਼ੁਕਰੀਆ ਜੀ।
Thank you ਜੀ, thank you ਜੀ।